ਸਰਪੰਚ ਹਵੇਲੀਆਂ, ਨਾਲ ਪਾਲਾ ਹਵੇਲੀਆਂ ਤੇ ਨਾਲ ਹਰਦੇਵ ਸਿੰਘ ਜੀ, ਇਹਨਾਂ ਭਰਾਵਾਂ ਵੱਲੋਂ ਬਹੁਤ ਵੱਡਾ ਮਾਨ ਸਨਮਾਨ ਬਲਕਾਰੇ।
ਮਾਣ ਤਾਣ ਕਰ ਦਿਓ 10, 20, 100, 50 ਦੇ ਨਾਲ ਕਿਸੇ ਨੂੰ ਕੋਈ ਘਾਟਾ ਨਹੀਂ ਪੈਂਦਾ। ਉਧਰ ਵੱਡਾ ਮਾਨ ਸਨਮਾਨ ਜਿਹੜਾ
ਇਧਰ ਬਹੁਤ ਵੱਡਾ ਮਾਨ ਸਨਮਾਨ ਜਿਹੜਾ ਖੇਡ ਮੈਦਾਨ ਦੇ ਵਿੱਚ ਔਰ ਸਾਡੇ ਸੁਰਜੀਤ ਸਿੰਘ ਜੀ ਰੰਧਾਵਾ ਧਾਰੋ ਵਾਲੇ, ਜਿਨ੍ਹਾਂ ਜੀਤੂ ਔਰ ਧਾਰੋ ਵਾਲੀ ਦਾ ਵੱਡਾ ਮਾਨ ਸਨਮਾਨ ਕੀਤਾ ਹੈ, ਗੋਪੀ ਰਹੂਵਾਲ ਦਾ।
ਉਹ ਮੁੜ ਕੇ ਕੰਮ ਹੋਰ ਕਰ ਬਹਿੰਦੇ ਨੇ। ਸੋ ਬੇਨਤੀ ਹੈ, ਜਰੂਰ ਇੱਕ ਵਾਰ ਤਾੜੀਆਂ ਮਾਰ ਕੇ ਹੌਸਲਾ ਵਧਾ ਦਿਓ, ਕਿਉਂਕਿ ਜਿਹੜੇ ਕਰ ਸਕਦੇ ਨੇ ਉਹੀ ਕਰਨ ਮੇਰੇ ਭਰਾ ਬਣ ਕੇ। ਬਹੁਤ ਵੱਡਾ ਧੰਨਵਾਦ ਹੈ।
ਇੱਕ ਪਾਸੇ ਮੈਂ ਦੱਸ ਦੀ ਮੈਂ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਤੁਗਲਵਾਲ ਤੇ ਦੂਜੇ ਪਾਸੇ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਸ਼ਿਕਾਰ ਮਾਸੀਆਂ ਦੀ ਟੀਮ। ਬਹੁਤ ਸ਼ਾਨਦਾਰ ਕਬੱਡੀ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਦੋਨੇ ਟੀਮਾਂ ਤਿਆਰ ਬਰ ਤਿਆਰ ਹੈ। ਬਹੁਤ ਵੱਡੇ ਨਾਂ ਨੇ ਅੱਜ ਦੇ ਖੇਡ ਮੇਲੇ ਦੇ ਵਿੱਚ। ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਇੱਕ ਯਾਦਗਾਰੀ ਤਸਵੀਰ, ਇੱਕ ਯਾਦਗਾਰੀ ਫੋਟੋ ਇਹਨਾਂ ਪਲੇਅਰਾਂ ਦੇ ਨਾਲ ਕੈਮਰਾ ਬੰਦ ਹੋ ਰਹੀ ਹੈ ਕਿ ਯਾਦਗਾਰ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ, ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ, ਤੇ ਵਕਤ ਬੀਤਿਆ ਸ਼ੀਸ਼ੇ ਕਦੇ ਦਿਖਾਉਂਦੇ ਨਹੀਂ ਹੁੰਦੇ। ਰਵੀ ਮੇਰੀ ਜ਼ਿੰਦਗੀ ਦੇ ਪਰਮ ਮਿੱਤਰਾਂ ਦੇ ਵਿੱਚੋਂ ਪਰਮ ਮਿੱਤਰ ਬਲਪੁਰੀਆਂ ਵਾਲਾ ਵੀਰ, ਉਹ ਵੀ ਤਿਆਰੀ ਕਰ ਲਵੇ। ਰਵੀ ਬਲਪੁਰੀਆਂ ਵਾਲਾ ਵੀਰ, ਉਹ ਵੀ ਮੈਕ ਦੇ ਉੱਪਰ ਤਿਆਰੀ ਕਰ ਲਵੇ। ਬਹੁਤ ਤਗੜਾ ਮੈਚ ਰਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਤਾ ਤੂੰ ਨਾ ਕਰੇ ਤਾਂ ਕਰੇ ਹੋਰ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਮੇਰੇ ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਪਿੰਡ ਹਵੇਲੀਆਂ ਦੀ ਇਹ ਧਰਤੀ, ਜ਼ਿਲ੍ਹੇ ਗੁਰਦਾਸਪੁਰ ਦੀ ਬੁੱਕਲ ਦੇ ਵਿੱਚ ਵਸਿਆ ਹੋਇਆ ਇਹ ਨਗਰ ਹੈ। ਹੋਏ ਸਾਬੀ ਹੋਣਾਂ ਦੇ ਚਰਚੇ ਹੁੰਦੇ ਰਹਿੰਦੇ ਨੇ ਅਕਸਰ। ਵੱਡੇ ਵੱਡੇ ਖੇਡ ਮੇਲਿਆਂ ਦੇ ਵਿੱਚ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ। ਅੱਜ ਸ਼ਿਕਾਰ ਮਾਛੀਆਂ ਦੀ ਟੀਮ ਵੀ ਖੇਡੇਗੀ ਤੇ ਦੂਸਰੇ ਪਾਸੇ ਪਿੰਡ ਤੁਗਲਵਾਲ ਦੀ ਟੀਮ ਖੇਡੇਗੀ, ਬਾਬਾ ਦੀਪ ਸਿੰਘ ਕਬੱਡੀ ਕਲੱਬ ਤੁਗਲਵਾਲ, ਜਿੱਥੇ ਰਾਹੁਲ ਰਿਆੜ ਮਾਣ ਕਰਦਾ ਇਸ ਟੀਮ ਦੇ ਉੱਪਰ, ਰਹਿੰਦਾ ਅਮਰੀਕਾ ਦੇ ਵਿੱਚ।
ਕਬੱਡੀ ਦੇ ਬਾਬਾ ਬੋਹੜ ਕੋਚ ਕਿਸ਼ਨ ਲਾਲ ਜੀ ਮੰਦਰਾਂਵਾਲ ਵਾਲੇ ਦਾ ਤਰਾਸਿਆ ਨੌਜਵਾਨ ਵਿੱਕੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਚਾਰ ਗੱਭਰੂ ਲਟੈਰਾਂ ਵਰਗੇ, ਬੁਰਜਾਂ ਵਰਗੇ ਹਿੱਕ ਤਾਣ ਕੇ ਖੜੇ ਨੇ। ਕੌਣ ਗੁੱਟ ਫੜਦਾ ਹੈ, ਕੌਣ ਲੱਤੀ ਲੱਗਦਾ ਹੈ, ਕੌਣ ਪੱਟੀ ਲੱਗਦਾ ਹੈ। ਬਹੁਤ ਹੀ ਬਣੀ ਹੋਈ ਸੋਹਣੀ ਚੈਨ ਦੇ ਵਿੱਚੋਂ ਕੇਸਾਧਾਰੀ ਨੌਜਵਾਨ, ਪਰ ਪੁਆਇੰਟ ਵਿੱਕੀ ਜਿਹੜਾ ਹੈ ਆਪਣੀ ਟੀਮ ਲਈ ਜੋੜਦਾ ਹੈ, ਇੱਕ ਅੰਕ ਦਾ ਵਾਧਾ ਕਰਦਾ। ਰਵੀ, ਰੇਡ ਪੈ ਗਈ ਹੈ।
ਲਓ ਰੇਡ ਪੈਂਦੀ ਹੋਈ ਹੈ ਸ਼ਿਕਾਰ ਮਾਛੀਆਂ ਦੀ ਤਰਫੋਂ। ਨੌਜਵਾਨ ਨੇ ਪੱਟ ਤੇ ਥਾਪੀ ਮਾਰੀ ਹੈ। ਉਧਰ ਪੰਜਾਬ 7 ਟੀਵੀ ਵਾਲੇ ਸਿਮਰਨ ਹੋਣੀਂ ਅੱਜ ਕਹਿੰਦੇ ਪ੍ਰਾਚਾ ਸਾਹਿਬ ਮੁੰਡੇ ਨਾਨਕੇ ਪਿੰਡ ਵੀ ਆਏ ਹੋਏ ਨੇ। ਆ ਦੁਨੀਆ ਦੀ ਮੰਨੀ ਪਰਮੰਨੀ ਵੈਬਸਾਈਟ ਹੈ ਸਾਡੇ ਭਰਾਵਾਂ ਦੀ, ਪੰਜਾਬ 7 ਟੀਵੀ। ਅੱਜ ਭਰਾਵਾਂ ਦੇ ਸਹਿਯੋਗ ਦੇ ਸਿਰ ਤੇ ਅੱਜ ਦੁਨੀਆ ਦਾ ਵੱਡਾ ਖੇਡ ਮੇਲਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਹੈ। ਲਓ ਇੱਧਰ ਪੈਂਦੀ ਹੋਈ ਰੇਡ ਸ਼ਿਕਾਰ ਮਾਛੀਆਂ ਦੀ ਤਰਫੋਂ।
ਤੇ ਪੰਧੇਰ ਸਾਹਿਬ ਨਹੀਂ ਮੰਨਦੇ ਇਸ ਗੱਲ ਨੂੰ। ਆ ਕਰਨਾ ਮੇਰੇ ਵੀਰੋ ਜਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੈ ਤੁਗਲਵਾਲ ਦੀ ਤਰਫੋਂ ਲੱਗਦਾ ਹੋਇਆ। ਨਾਮ ਹੈ ਪ੍ਰਾਚਾ ਸਾਹਿਬ ਜਿਹਨੇ ਰੇਡ।
ਆਓ ਰਾਏ ਚੱਕ ਦੀ ਧਰਤੀ ਦਾ ਬਿਜਲੀ ਮੇਰੇ ਵੀਰੋ, ਹੱਥ ਸੋਚ ਕੇ ਪਾਇਓ, ਕਰੰਟ ਮਾਰਦਾ ਹੈ। ਇਹ ਬਿਜਲੀ ਹੈ ਇੱਕ ਪਾਕਿਸਤਾਨ ਦੀ ਧਰਤੀ ਦਾ ਬਿਜਲੀ ਮੇਰੇ ਵੀਰੋ, ਉਹ ਚਪੇੜਾਂ ਮਾਰਦਾ ਹੈ ਤੇ ਆਹ ਕਰੰਟ ਮਾਰਦਾ ਹੈ। ਲੈ ਵੀ ਇੱਕ ਪਾਸੇ 12 ਵੋਲਟ ਦਾ ਕਰੰਟ ਹੈ, ਦੂਜੇ ਪਾਸੇ 24 ਵੋਲਟ ਦਾ ਕਰੰਟ ਹੈ। ਲੱਗਦਾ ਜ਼ੋਰ, ਹੁੰਦੀ ਹੋਈ ਬੱਲੇ ਬੱਲੇ। ਲੈ ਵੀ ਮਾਰੋ ਤਾੜੀਆਂ ਬਿਜਲੀ ਲਈ ਜ਼ੋਰਦਾਰ। ਪੁਆਇੰਟ ਜਿਹੜਾ ਸੀ ਉਹ ਬਿਜਲੀ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ। ਲੈ ਵੀ ਰਵੀ, ਰੇਡ ਪਾਉਣ ਲਈ ਮੁੰਡਾ।
ਲਓ ਮਾਈਕਲ ਤਿਆਰ ਬਰ ਤਿਆਰ ਹੈ। ਉਧਰ ਨਿਸ਼ਾਨ ਸਿੰਘ ਜੀ ਲੰਬੜਦਾਰ ਸਾਹਿਬ, ਲਖਬੀਰ ਸਿੰਘ ਜੀ ਹਵੇਲੀਆਂ ਤੇ ਬਲਕਾਰ ਸਿੰਘ ਜੀ, ਬਹੁਤ ਵੱਡੇ ਧੰਨਵਾਦ ਕੀਤੇ ਜਾ ਰਹੇ ਹੈ। ਅੱਜ ਵੱਡੇ ਮਾਣ ਤੇ ਵੱਡੇ ਪਿਆਰ ਸਤਿਕਾਰ ਜਿਹੜੇ ਆ ਪਲੇਅਰਾਂ ਦੇ ਵੀ ਕੀਤੇ ਜਾਣੇ ਆ। ਮਾਈਕਲ ਨੇ ਕਬੱਡੀ ਪਾ ਦਿੱਤੀ ਹੈ ਸ਼ਿਕਾਰ ਮਾਛੀਆਂ ਦੀ ਤਰਫੋਂ। ਮੁੰਡਾ ਕਬੱਡੀ ਪਾ ਕੇ ਨੰਬਰ ਜੋੜ ਗਿਆ ਹੈ। ਵਾਲਾ ਬਲਕਾਰਾ ਅੱਜ ਦੁਨੀਆ ਦਾ ਵੱਡਾ ਮੱਲ ਪਹੁੰਚਿਆ ਹੋਇਆ ਹੈ ਤੇ ਰਹੂ ਵਾਲੀ ਗੋਪੀ ਵੀ ਨੰਬਰ ਟੌਪ ਦਾ ਜੁੜ ਗਿਆ ਆਪਣੀ ਟੀਮ ਦੇ ਲਈ। ਰੇਡ ਪੈ ਗਈ ਆ ਪ੍ਰਾਚਾ ਸਾਹਿਬ, ਕਰਿਓ ਸਿਫਤ ਇਧਰ।
ਲਓ ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ, ਇੱਧਰ ਬਲਕਾਰਾ ਆ ਗਿਆ ਹੈ। ਸ਼ਿਕਾਰ ਦੀ ਧਰਤੀ ਹੈ ਮੇਰੇ ਵੀਰੋ, ਖੇਡਾਂ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਹੈ। ਪੰਜਾਬ ਨਹੀਂ ਔਰ ਹਿੰਦੁਸਤਾਨ ਨਹੀਂ, ਜਿੱਥੇ ਜਿੱਥੇ ਪੰਜਾਬੀ ਵਸਦੇ ਹੈ, ਪੰਜਾਬੀਆਂ ਦੇ ਦਿਲਾਂ ਤੇ ਰਾਜ ਕੀਤਾ ਹੈ। ਬਲਕਾਰੇ ਦਾ ਨਾਂ ਜਿਹੜਾ ਖੇਡਾਂ ਦੇ ਖੇਤਰ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ ਹੈ। ਜਦੋਂ ਕਹਿੰਦੇ ਲਾਹੌਰ ਬਾਦਸ਼ਾਹ ਦੇ ਨਾਲ ਮੈਚ ਹੋਇਆ ਪਾਕਿਸਤਾਨ ਦੀ ਟੀਮ ਦੇ ਨਾਲ, ਤੇ ਬਲਕਾਰੇ ਨੇ ਇੱਕੋ ਚਪੇੜ ਮਾਰੀ ਪਾਕਿਸਤਾਨ ਦੇ ਖਿਡਾਰੀ ਦੇ, ਤੇ ਪੂਰੀ ਟੀਮ ਜਿਹੜੀ ਲਾਹੌਰ ਬਾਦਸ਼ਾਹ ਦੀ, ਉਹ ਮੈਚ ਛੱਡ ਕੇ ਬਾਹਰ ਚਲੀ ਗਈ ਸੀ। ਪਰ ਮਾਣ ਵਾਲੀ ਗੱਲ ਹੈ ਔਰ ਉਹ ਆ ਬਲਕਾਰਾ ਜਿਹਨੇ ਕਈਆਂ ਦੇ ਕੰਨ ਬੋਲੇ ਕੀਤੇ ਹੈ, ਦੁਨੀਆ ਦੇ ਸਟਾਰ ਪੁੱਜੇ ਹੋਏ ਨੇ ਅੱਜ। ਆਓ ਭੱਜ ਗਏ, ਇੱਕ ਦੋ ਖਿਡਾਰੀ ਆਇਆਂ ਨਹੀਂ ਸਰਨਾ, ਪੂਰੀ ਟੀਮ ਹੀ ਆਇਆਂ ਸਰਨਾ ਹੈ।
ਉਧਰ ਆ ਵੀਰ ਦੇ ਲਈ ਜ਼ਰੂਰ ਤਾੜੀਆਂ ਮਾਰੋ ਮੇਰੇ ਭਰਾ ਬਣ ਕੇ ਯਾਰ। ਇਹ ਵੀਰ ਦੇ ਲਈ ਵੀ ਤਾੜੀਆਂ ਬਣਦੀਆਂ ਤੇ ਇੱਕ ਬੇਨਤੀ ਇਹ ਵੀ ਹੈ, ਇਹ ਜਿਹੜੇ ਵੀਰ ਕਰ ਸਕਦੇ ਨੇ ਉਹੀ ਕਰਿਆ ਕਰਨ। ਕਈ ਮੇਰੇ ਵਰਗੇ ਜਾ ਕੇ ਘਰੇ ਟਰਾਈ ਕਰਨ ਲੱਗ ਜਾਂਦੇ। ਵਾਲੇ ਜਿੰਨੇ ਵੀ ਭਰਾ ਨੇ ਔਰ ਵੱਡਾ ਧੰਨਵਾਦ ਕੀਤਾ ਜਾ ਰਿਹਾ। ਪੰਜਾਬ 7 ਟੀਵੀ ਦੇ ਜ਼ਰੀਏ ਅੱਜ ਦਾ ਖੇਡ ਮੇਲਾ ਦੇਸ਼ਾਂ ਵਿਦੇਸ਼ਾਂ ਤੱਕ ਦਿਖਾਇਆ ਜਾ ਰਿਹਾ ਹੈ। ਇੱਕ ਪਾਸੇ ਮੱਛੀ ਹੈ ਔਰ ਦੂਸਰੇ ਪਾਸੇ ਮੇਰੇ ਵੀਰੋ ਛੋਟਾ ਘਾਂਗੇ ਵਾਲਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਲੱਗਦਾ ਜ਼ੋਰ ਤੇ ਮੁਕਾਬਲਾ ਹੰਦਿਆਂ ਦੇ ਕੋਲ। ਆਹ ਕਬੱਡੀ, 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 ਕਬੱਡੀ ਤੇ ਗੱਡੀ ਪੁੱਜ ਗਈ ਆ ਸਟੇਸ਼ਨ ਤੇ।
ਬਾਬੂ ਮੈਨੂੰ ਮਾਹੀਆ ਵੇਖਣ ਦੇ, ਐ ਚੋਟੀ ਦਾ ਮੈਚ। ਭਰਾ ਵੱਲੋਂ ਉਹਦੇ ਲਈ ਹੈ ਔਰ ਵੱਡੇ ਪਿਆਰ, ਵੱਡੇ ਸਤਿਕਾਰ ਜਿਹੜੇ ਦਿੱਤੇ ਜਾ ਰਹੇ ਆ।
ਸਰਦਾਰ ਸਵਰਨ ਸਿੰਘ ਜੀ, ਉਹਨਾਂ ਵੱਲੋਂ ਪ੍ਰਾਚੇ ਦੇ ਲਈ ਬਹੁਤ ਵੱਡੇ ਮਾਣ, ਪਿਆਰ, ਸਤਿਕਾਰ ਜਿਹੜੇ ਹੈ ਆਏ ਆ। ਮੈਂ ਦਿਲੋਂ ਧੰਨਵਾਦ ਕਰਾਂਗਾ ਕਿ ਬਹੁਤ ਵੱਡਾ ਪਿਆਰ ਸਤਿਕਾਰ ਜਿਹੜਾ ਹੈ। ਹਰਜਿੰਦਰ ਸਿੰਘ ਜੀ ਜਿੰਦਾ ਸਰਪੰਚ ਨਾਲ ਆਉਣਗੇ, ਨਾਲ ਸਾਡੇ ਇਸਮ ਦਾਬਾ ਵਾਲੇ ਅਮਨ ਜੇਸੀਬੀ, ਨਸਾਨ ਸਿੰਘ ਜੀ ਸ਼ਿਕਾਰ, ਕਬਲ ਸ਼ਿਕਾਰ, ਹਰਦੇਵ ਸਿੰਘ ਜੀ ਹਵੇਲੀਆਂ ਤੇ ਸਾਡੇ ਔਰ ਪਿੰਦਾ ਸਾਬਕਾ ਸਰਪੰਚ ਨੂਰਪੁਰ, ਡਾਕਟਰ ਬਾਲ ਸਿੰਘ ਜੀ ਧਾਰੋ ਵਾਲੇ, ਸਾਰੇ ਸਤਿਕਾਰਯੋਗ ਵੀਰ ਹੈ ਔਰ ਹਰਜਿੰਦਰ ਸਿੰਘ ਜੀ ਜਿੰਦਾ ਸਰਪੰਚ ਸਾਰੇ ਨਾਲ ਹੋਣਗੇ। ਅੱਜ ਬਲਕਾਰ ਦਾ ਜਿਹੜਾ ਲਗਭਗ ਅੱਧੇ ਲੱਖ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਮਾਣ ਸਨਮਾਨ ਰਾਣਾ ਸਰਪੰਚ ਹਵੇਲੀਆਂ ਔਰ ਗੱਜਣ ਭਰਾ ਦਾ ਵੀਰ ਆ ਮੇਰੇ ਵੀਰੋ, ਰਾਣਾ ਸਰਪੰਚ ਹਵੇਲੀਆਂ, ਨਾਲ ਪਾਲਾ ਹਵੇਲੀਆਂ ਤੇ ਨਾਲ ਹਰਦੇਵ ਸਿੰਘ ਜੀ, ਇਹਨਾਂ ਭਰਾਵਾਂ ਵੱਲੋਂ ਬਹੁਤ ਵੱਡਾ ਮਾਣ ਸਨਮਾਨ ਬਲਕਾਰੇ ਆਓ ਸ਼ਿਕਾਰ ਵਾਲੇ ਦਾ ਕੀਤਾ ਜਾ ਰਿਹਾ ਹੈ। ਵੱਡਾ ਪਿਆਰ ਦਿੱਤਾ ਜਾ ਰਿਹਾ ਹੈ ਰਾਣਾ ਸਰਪੰਚ ਹਵੇਲੀਆਂ, ਪਾਲਾ ਭਲਵਾਨ ਹਵੇਲੀਆਂ ਤੇ ਹਰਦੇਵ ਸਿੰਘ ਜੀ ਹਵੇਲੀਆਂ ਇਹਨਾਂ ਭਰਾਵਾਂ ਵੱਲੋਂ ਤੇ ਨਾਲ ਸਾਡੇ ਹਰਜਿੰਦਰ ਸਿੰਘ ਜੀ ਜਿੰਦਾ ਸਰਪੰਚ ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪਿੰਦਾ ਸਾਬਕਾ ਸਰਪੰਚ ਨੂਰਪੁਰ, ਸਾਰੇ ਸਤਿਕਾਰਯੋਗ ਵੀਰ ਹੈ, ਸਾਰੇ ਭਰਾ ਜਿਹੜੇ ਬਹੁਤ ਵੱਡਾ ਪਿਆਰ ਦੇ ਰਹੇ ਨੇ।
ਭਰਾ ਵੱਲੋਂ ਉਹਦੇ ਲਈ ਹੈ ਔਰ ਵੱਡੇ ਪਿਆਰ, ਵੱਡੇ ਸਤਿਕਾਰ ਜਿਹੜੇ ਦਿੱਤੇ ਜਾ ਰਹੇ ਆ।
ਸਰਦਾਰ ਸਵਰਨ ਸਿੰਘ ਜੀ, ਉਹਨਾਂ ਵੱਲੋਂ ਪ੍ਰਾਚੇ ਦੇ ਲਈ ਬਹੁਤ ਵੱਡੇ ਮਾਣ, ਪਿਆਰ, ਸਤਿਕਾਰ ਜਿਹੜੇ ਹੈ ਆਏ ਆ। ਮੈਂ ਦਿਲੋਂ ਧੰਨਵਾਦ ਕਰਾਂਗਾ ਕਿ ਬਹੁਤ ਵੱਡਾ ਪਿਆਰ ਸਤਿਕਾਰ ਜਿਹੜਾ ਹੈ। ਹਰਜਿੰਦਰ ਸਿੰਘ ਜੀ ਜਿੰਦਾ ਸਰਪੰਚ ਨਾਲ ਆਉਣਗੇ, ਨਾਲ ਸਾਡੇ ਇਸਮ ਦਾਬਾ ਵਾਲੇ ਅਮਨ ਜੇਸੀਬੀ, ਨਸਾਨ ਸਿੰਘ ਜੀ ਸ਼ਿਕਾਰ, ਕਬਲ ਸ਼ਿਕਾਰ, ਹਰਦੇਵ ਸਿੰਘ ਜੀ ਹਵੇਲੀਆਂ ਤੇ ਸਾਡੇ ਔਰ ਪਿੰਦਾ ਸਾਬਕਾ ਸਰਪੰਚ ਨੂਰਪੁਰ, ਡਾਕਟਰ ਬਾਲ ਸਿੰਘ ਜੀ ਧਾਰੋ ਵਾਲੇ, ਸਾਰੇ ਸਤਿਕਾਰਯੋਗ ਵੀਰ ਹੈ ਔਰ ਹਰਜਿੰਦਰ ਸਿੰਘ ਜੀ ਜਿੰਦਾ ਸਰਪੰਚ ਸਾਰੇ ਨਾਲ ਹੋਣਗੇ। ਅੱਜ ਬਲਕਾਰ ਦਾ ਜਿਹੜਾ ਲਗਭਗ ਅੱਧੇ ਲੱਖ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਮਾਣ ਸਨਮਾਨ ਰਾਣਾ ਸਰਪੰਚ ਹਵੇਲੀਆਂ ਔਰ ਗੱਜਣ ਭਰਾ ਦਾ ਵੀਰ ਆ ਮੇਰੇ ਵੀਰੋ, ਰਾਣਾ ਸਰਪੰਚ ਹਵੇਲੀਆਂ, ਨਾਲ ਪਾਲਾ ਹਵੇਲੀਆਂ ਤੇ ਨਾਲ ਹਰਦੇਵ ਸਿੰਘ ਜੀ, ਇਹਨਾਂ ਭਰਾਵਾਂ ਵੱਲੋਂ ਬਹੁਤ ਵੱਡਾ ਮਾਣ ਸਨਮਾਨ ਬਲਕਾਰੇ ਆਓ ਸ਼ਿਕਾਰ ਵਾਲੇ ਦਾ ਕੀਤਾ ਜਾ ਰਿਹਾ ਹੈ। ਵੱਡਾ ਪਿਆਰ ਦਿੱਤਾ ਜਾ ਰਿਹਾ ਹੈ ਰਾਣਾ ਸਰਪੰਚ ਹਵੇਲੀਆਂ, ਪਾਲਾ ਭਲਵਾਨ ਹਵੇਲੀਆਂ ਤੇ ਹਰਦੇਵ ਸਿੰਘ ਜੀ ਹਵੇਲੀਆਂ ਇਹਨਾਂ ਭਰਾਵਾਂ ਵੱਲੋਂ ਤੇ ਨਾਲ ਸਾਡੇ ਹਰਜਿੰਦਰ ਸਿੰਘ ਜੀ ਜਿੰਦਾ ਸਰਪੰਚ ਔਰ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪਿੰਦਾ ਸਾਬਕਾ ਸਰਪੰਚ ਨੂਰਪੁਰ, ਸਾਰੇ ਸਤਿਕਾਰਯੋਗ ਵੀਰ ਹੈ, ਸਾਰੇ ਭਰਾ ਜਿਹੜੇ ਬਹੁਤ ਵੱਡਾ ਪਿਆਰ ਦੇ ਰਹੇ ਨੇ।
ਉਧਰ ਇੱਕ ਵੀਰ ਹੈ ਸਾਡਾ, ਬਾਹਾਂ ਦੇ ਨਾਲ ਬੁਲਟ ਮੋਟਰਸਾਈਕਲ ਡੱਕ ਕੇ ਦਿਖਾਵੇਗਾ ਜ਼ਰੂਰ ਇਹਦਾ।
USA ਵੱਲੋਂ ਵੱਡੇ ਕੱਪਾਂ ਦੇ ਨਾਲ ਵੱਡਾ ਮਾਨ ਸਨਮਾਨ ਦੋ ਸੁਪਰ ਸਟਾਰਾਂ ਦਾ ਜਿਹੜਾ ਕੀਤਾ ਗਿਆ ਹੈ ਤੇ ਵੱਡੇ ਮਾਨ ਸਨਮਾਨ ਜਿਹੜੇ ਹੈ ਉਹ ਸਾਡੇ ਭਰਾ ਮੇਰੇ ਵੀਰੋ ਆ ਰਾਣੇ ਰੂਪਤੀ ਨੇ ਵੀ ਦਿੱਤੇ ਹੈ ਤੇ ਵੱਡੇ ਮਾਨ ਸਨਮਾਨ ਮਾਣ ਹੈ। ਗੋਪੀ ਸਪੈਰੋ ਆ ਗਿਆ ਹੈ ਖੇਡ ਮੈਦਾਨ ਦੇ ਵਿੱਚ।
ਉਧਰ ਚੈਰੀ ਦਾ ਵੀ ਕਹਿੰਦੇ 5100 ਦੀ ਨਗਦ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ ਸਾਡੇ ਭਰਾਵਾਂ ਵੱਲੋਂ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਸ਼ਿਕਾਰ ਮਾਛੀਆਂ ਵਾਲਾ ਬਲਕਾਰਾ ਭਲਵਾਨ ਵੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚਿਆ ਹੋਇਆ ਆ ਗਿਆ ਹੈ। ਸੰਤਾ ਸ਼ਿਕਾਰ ਮਾਛੀਆਂ ਵਾਲਾ ਵੀ ਪੁੱਜ ਗਿਆ ਹੈ। ਭੋਲੇ ਕੇ ਪਿੰਡ ਦਾ ਫੌਜੀ ਪੁੱਜ ਗਿਆ ਹੈ। ਔਰ ਚੋਟੀ ਦੇ ਮੱਲ ਜਿਹੜੇ ਅੱਜ ਪਹੁੰਚੇ ਹੋਏ ਨੇ ਇਸ ਧਰਤੀ ਤੇ, ਅੱਜ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ।
ਬਹੁਤ ਵੱਡਾ ਮਾਨ ਸਨਮਾਨ ਆ ਗਿਆ ਮੀਰਾ ਕੋਟੀਆ ਦਲਸ਼ੇਰ ਸਿੰਘ ਮੇਰੇ ਵੀਰੋ, ਨਾਲ ਚੌੜੇ ਮਦਰੇ ਦੀ ਧਰਤੀ ਦਾ ਆਰ ਖੁਸ਼ ਉਹ ਵੀ ਪੁੱਜ ਚੁੱਕਾ ਹੈ ਤੇ ਨਾਲ ਅਮੀਸਾ ਦੀ ਧਰਤੀ ਦਾ ਕਾਕਾ ਸੰਦੀਪ ਸੀਪਾ ਬੱਦੋਵਾਲ ਦੀ ਧਰਤੀ ਦਾ ਤੇ ਪੰਜ ਗਰਾਈਆਂ ਵਾਲਾ ਪਾਉ ਵੀ ਆ ਗਿਆ ਹੈ ਤੇ ਨਾਲ ਮੀਰਾ ਕੋਟੀਆ ਕਵਲ ਤੇ ਨਾਲ ਵੇਖਾਂਗੇ ਮੇਰੇ ਵੀਰੋ ਹਰ ਰਾਣੇ ਪਿੰਡ ਹਰ ਰਾਣਾ ਆ ਗਿਆ ਠੱਠੇ ਪਿੰਡ ਵਾਲਾ, ਉਹ ਵੀ ਖੇਡ ਮੈਦਾਨ ਦੇ ਵਿੱਚ ਹੈ। ਦੁਨੀਆ ਦੇ ਸਟਾਰ ਹੈ ਆ ਵੇਰੇ ਵਾਲਾ ਲਵਲੀ, ਆ ਦੁਨੀਆ ਦਾ ਟੌਪਰ ਜਾਫੀ ਆ ਮੇਰੇ ਵੀਰੋ, ਆ ਪੰਜਾਬ ਪੁਲਿਸ ਦੀ ਧਰਤੀ ਦਾ। ਇਸ ਵੇਲੇ ਝੰਡੇਰ ਪਿੰਡ ਵਾਲਾ ਅਮਨ ਵੀ ਖੇਡ ਮੈਦਾਨ ਦੇ ਵਿੱਚ ਉਡਾਰੀਆਂ ਭਰਦਾ ਹੈ। ਇੱਕ ਯਾਦਗਾਰੀ ਤਸਵੀਰ, ਇੱਕ ਯਾਦਗਾਰੀ ਫੋਟੋ।
ਦੋਨਾਂ ਟੀਮਾਂ ਦੇ ਨਾਲ ਕਰਵਾਈ ਜਾਵੇ ਯਾਦਗਾਰੀ ਤਸਵੀਰ। ਫਿਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ ਆਪਾਂ ਕਲੀਅਰ ਕਰਵਾ ਦਿਆਂਗੇ।